ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਜਿੰਦਾਬਾਦ। ਖਾਲਸਾ ਜਿੰਦਾਬਾਦ।
ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਵਿਕਾਸ ਤੇ ਇਨਸਾਫ ਦੇ ਪੁੰਜ ਸਰਨਜੀਤ ਸਿੰਘ ਢਿੱਲੋਂ ਜਿੰਦਾਬਾਦ। ਸਰਨਜੀਤ ਸਿੰਘ ਜੀ ਢਿੱਲੋਂ, ਵਿਕਾਸ ਤੇ ਇਨਸਾਫ ਦੇ ਪੁੰਜ, ਵਿਕਾਸ ਤੇ ਇਨਸਾਫ ਦੇ ਪੁੰਜ, ਵਿਕਾਸ ਤੇ ਇਨਸਾਫ ਦੇ ਪੁੰਜ, ਸਰਦਾਰ ਬਿਕਰਮ ਸਿੰਘ ਜੀ ਖਾਲਸਾ। ਚੇਅਰ ਤੇ ਆ ਜਾਓ। ਸੋ ਮੈਂ ਬੇਨਤੀ ਕਰਦਾ ਸਵਰਨ ਸੋਨੀ ਜੀ, ਤੁਸੀਂ ਵੀ ਆ ਜਾਓ ਭਾਈ, ਸਾਡੇ ਸ਼ੋਕ ਪ੍ਰਧਾਨ ਜੀ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਭਾਈ ਆ ਕੇ। ਵਿਕਾਸ ਦੇ ਪੁੰਜ ਸਰਦਾਰ ਸਰਨਜੀਤ ਸਿੰਘ ਢਿੱਲੋਂ, ਇਨਸਾਫ ਤੇ ਵਿਕਾਸ ਦੇ ਪੁੰਜ ਸਰਦਾਰ ਸਰਨਜੀਤ ਸਿੰਘ ਢਿੱਲੋਂ, ਫਤਿਹਗੜ੍ਹ ਸਾਹਿਬ ਤੋਂ ਬਿਕਰਮ ਸਿੰਘ ਖਾਲਸਾ ਜੀ। ਸੋ ਮੈਂ ਜ਼ਿਆਦਾ ਸਾਡੇ ਬਹੁਤ ਹੀ ਸਤਿਕਾਰਯੋਗ ਸੰਤਾ ਸਿੰਘ ਉਮੈਦਪੁਰੀ ਸਾਹਿਬ ਪਹੁੰਚੇ ਹੋਏ ਹਨ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ ਤੇ ਬੇਨਤੀ ਕਰਦੇ ਹਾਂ ਕਿ
ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਚੋਣ ਆਪਣੇ ਸਾਹਨੇਵਾਲ ਹਲਕੇ ਦੇ ਹਰਮਨ ਪਿਆਰੇ ਆਗੂ ਸਰਦਾਰ ਸਰਨਜੀਤ ਸਿੰਘ ਜੀ ਢਿੱਲੋਂ ਸਾਹਿਬ, ਉਹਨਾਂ ਦੇ ਨਾਲ ਆਪਣੇ ਉਮੀਦਵਾਰ ਸਾਹਿਬ, ਸਾਹਿਬ ਬਿਕਰਮਜੀਤ ਸਿੰਘ ਜੀ ਖਾਲਸਾ ਔਰ ਜੀ ਕਾਂਤੀ, ਔਰ ਆਪਾਂ ਵਿਹੜੇ ਵਿੱਚ ਬੈਠੇ ਹਾਂ, ਜਿਨ੍ਹਾਂ ਦੇ ਬੜੇ ਉਦਮੀ ਸਾਡੇ ਕੌਂਸਲਰ ਨੇ ਸਵਰਨ ਸਿੰਘ, ਸਵਰਨ ਸੋਨੀ ਜੀ, ਜਿੱਦਾਂ ਕਿਉਂਕਿ ਸਵੇਰ ਦੀ ਮੁਹਿੰਮ ਚੱਲੀ ਆ, ਲੇਟ ਨੇ। ਮੈਂ 2 ਮਿੰਟ ਵਾਸਤੇ ਦੀਆਂ ਚੋਣਾਂ ਨੇ, ਚੋਣਾਂ ਬਹੁਤ ਵੱਡੀਆਂ ਨੇ ਔਰ ਦੇਸ਼ ਦੀ ਵੱਡੀ ਪੰਚਾਇਤ ਚੁਣਨੀ ਹੈ, ਜਿਹਨੂੰ ਪਾਰਲੀਮੈਂਟ ਕਹਿੰਦੇ ਆ, ਲੋਕ ਸਭਾ ਕਹਿੰਦੇ ਆ। ਉਹਦੇ ਵਿੱਚ ਆਪਣਾ ਨੁਮਾਇੰਦਾ ਚੁਣਨਾ ਹੈ, ਆਪਣੇ ਪਸੰਦੀਦਾ, ਕਿਉਂਕਿ ਜਿਹੜੇ ਹਲਕਿਆਂ ਦੇ ਪੰਜਾਬ ਦੇ ਲੋਕ ਹੁਣ ਇਹਨਾਂ ਤੋਂ ਖਹਿੜਾ ਛੁਡਾਉਣ ਵਾਸਤੇ ਤਤਪਰ ਨੇ, ਕਿਉਂਕਿ ਸਾਰਾ ਪੰਜਾਬ ਅੱਜ ਆਪਾਂ ਦੇਖਦੇ ਹਾਂ ਕਿ ਜਿੱਥੇ ਜਿੱਥੇ ਵੀ ਆਪਣੇ ਉਮੀਦਵਾਰ ਖੜ੍ਹੇ ਨੇ, ਜੋ ਵੱਡੇ ਵੱਡੇ ਇਕੱਠ ਹੁੰਦੇ ਨੇ, ਲੋਕਾਂ ਦਾ ਬੜਾ ਉਤਸ਼ਾਹ ਇਸ ਗੱਲ ਦਾ ਪ੍ਰਗਟਾਵਾ ਕਰਦਾ ਹੈ ਕਿ ਅਸੀਂ ਇਹਨਾਂ ਤੋਂ ਖਹਿੜਾ ਛੁਡਾਉਣ ਵਾਸਤੇ ਇੱਕੋ ਹੱਲ ਰਹਿ ਗਿਆ ਕਿ ਆਓ ਆਪਣੇ
ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਮੇਰੇ ਵੀਰ ਜਿਹੜੇ ਪ੍ਰੈਸ ਵਾਲੇ ਨੇ, ਇਹਨਾਂ ਦੇ ਮਾਧਿਅਮ ਤੋਂ ਜਿੰਨੀ ਵੀ ਇੱਥੇ ਪਹਿਲਾਂ ਸੰਗਤ ਪਹੁੰਚੀ ਸੀ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਮੀਟਿੰਗ ਸੀ, ਇੱਕ ਹਜੂਮ ਸੀ। ਇਹ ਜਿਹੜੀ ਮੀਟਿੰਗ ਰੱਖੀ ਸੀ ਅੱਜ ਸ਼੍ਰੋਮਣੀ ਅਕਾਲੀ ਦਲ ਦੀ, ਇਹ ਮੀਟਿੰਗ ਰੱਖੀ ਗਈ ਸੀ ਇੱਕ ਵੀ ਛੋਟੀ ਜਿਹੀ ਮੀਟਿੰਗ ਰੱਖਣੀ ਆ ਵੀ ਆਪਾਂ ਜਿਹਨੂੰ ਨੁੱਕੜ ਮੀਟਿੰਗ ਕਹਿੰਦੇ ਆ। ਔਰ ਜਿਹੜੀ ਉਹ ਨੁੱਕੜ ਮੀਟਿੰਗ ਸੀਗੀ, ਔਰ ਤੁਸੀਂ ਆਪ ਦੇਖਿਆ, ਉਹ ਇੱਕ ਹਜੂਮ ਬਣ ਗਈ। ਕਿਸ ਤਰ੍ਹਾਂ ਦਾ ਸੈਲਾਬ ਆਇਆ ਲੋਕਾਂ ਦਾ, ਪਬਲਿਕ ਦੇ ਵਿੱਚ ਬਹੁਤ ਵਧੀਆ ਹੁੰਗਾਰਾ ਸ਼੍ਰੋਮਣੀ ਅਕਾਲੀ ਦਲ ਬਾਰੇ। ਔਰ ਜਿੰਨੀ ਸੰਗਤ ਬੈਠੀ ਸੀ, ਸਾਨੂੰ ਇੱਦਾਂ ਲੱਗਿਆ ਵੀ ਜਿਹੜੀ ਸੰਗਤ ਬੈਠੀ ਸੀ ਉਹ ਜਿਸ ਹਿਸਾਬ ਨਾਲ ਹੁੰਗਾਰਾ ਭਰ ਰਹੀ ਸੀ, ਕਿਉਂਕਿ ਉਹ ਜਿਹੜੀ ਪਿਛਲੀ ਸਰਕਾਰ ਗਈ ਆ ਉਹਦੇ ਤੋਂ ਉਹ ਠੱਗੇ ਹੋਏ ਮਹਿਸੂਸ ਕਰਦੇ ਸੀਗੇ। ਇਸ ਕਰਕੇ ਉਹ ਹੁੰਮ ਹੁਮਾ ਕੇ ਸਾਰੇ ਇੱਥੇ ਪਹੁੰਚੇ ਨੇ ਅਤੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵਧੀਆ ਹੁੰਗਾਰਾ ਦਿੱਤਾ। ਅੱਜ ਜਿਹੜਾ ਇਹ ਖਾਲਸਾ ਜੀ ਨੂੰ ਇਸ ਹਲਕੇ ਦੇ ਵਿੱਚ ਬਤੌਰ MP ਦੀ ਟਿਕਟ ਮਿਲੀ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਔਰ ਮੈਨੂੰ ਲੱਗ ਰਿਹਾ ਵੀ ਦੇਖੋ ਪਿੰਡਾਂ ਦੇ ਵਿੱਚ ਬਹੁਤ ਜੋਸ਼ ਹੈ, ਕਿਉਂਕਿ ਹੋਰ ਪਿੰਡਾਂ ਵਾਲਿਆਂ ਨੂੰ ਕੋਈ ਪਾਰਟੀ ਨਜ਼ਰ ਨਹੀਂ ਆਉਂਦੀ ਹੈਗੀ, ਕਿਉਂਕਿ ਪਿੰਡਾਂ ਵਾਲਿਆਂ ਨੇ ਤੁਹਾਨੂੰ ਪਤਾ ਹੀ ਹੈ ਵੀ ਜੇ ਆਪਾਂ ਕਿਸੇ ਪਾਰਟੀ ਦਾ ਨਾਂ ਲੈਂਦੇ ਹਾਂ ਤਾਂ ਲੋਕ ਉਹਨਾਂ ਦੇ ਮਗਰ ਵੀ ਪੈ ਜਾਂਦੇ ਨੇ। ਇੱਕ ਸ਼੍ਰੋਮਣੀ ਅਕਾਲੀ ਦਲ ਇਹ ਆ ਵੀ ਜਿਹੜਾ ਨੂੰ ਪਿੰਡਾਂ ਵਾਲਿਆਂ ਨੇ ਪਿਆਰ ਕੀਤਾ, ਕਿਉਂਕਿ ਪਿੰਡਾਂ ਵਾਲਿਆਂ ਵਾਸਤੇ, ਜ਼ਿਮੀਂਦਾਰਾਂ ਵਾਸਤੇ ਔਰ ਗਰੀਬਾਂ ਵਾਸਤੇ ਹੁਣ ਤੱਕ ਜੇ ਇਹ ਸਰਕਾਰ ਕੋਈ ਖੜ੍ਹੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਖੜ੍ਹੀ ਆ। ਇਸ ਕਰਕੇ ਅੱਜ ਜੋ ਮੀਟਿੰਗ ਸੀ ਬਹੁਤ ਵਧੀਆ ਹੁੰਗਾਰਾ ਸੀ। ਅਸੀਂ ਆਪਣੇ ਸ਼ਹਿਰ ਦੇ ਕੰਮ ਉਹਨਾਂ ਨੂੰ ਦੱਸੇ ਵੀ ਕੀ ਕੀ ਪ੍ਰਾਪਤੀਆਂ ਕੀਤੀਆਂ ਸ਼੍ਰੋਮਣੀ ਅਕਾਲੀ ਦਲ ਤੋਂ ਅਸੀਂ, ਕੀ ਕੀ ਸ਼੍ਰੋਮਣੀ ਅਕਾਲੀ ਦਲ ਨੇ ਸ਼ਹਿਰ ਦੇ ਵਿੱਚ ਵਿਸਥਾਰ ਕੀਤਾ, ਕਿੰਨਾ ਉਹਨਾਂ ਨੇ ਮਤਲਬ ਕੰਮ ਕੀਤਾ, ਉਹ ਸਾਰਾ ਕੁਛ ਅਸੀਂ ਅੱਜ ਇਹਨਾਂ ਦੇ ਨਜ਼ਰ ਦੇ ਵਿੱਚ ਦੁਬਾਰਾ ਰਿਪੀਟ ਕੀਤਾ, ਤਾਂ ਜੋ ਜਿਹੜੇ 5 ਸਾਲ ਤਾਂ ਪਹਿਲਾਂ ਕਾਂਗਰਸ ਸਰਕਾਰ ਖਾ ਗਈ ਸੀ ਔਰ 2.5 ਸਾਲ ਆਮ ਆਦਮੀ ਪਾਰਟੀ ਖਾ ਗਈ, 7.5 ਸਾਲ ਬਾਅਦ 7.5 ਸਾਲ ਦੇ ਵਿੱਚ ਪੂਰੇ ਸ਼ਹਿਰ ਦੇ ਵਿੱਚ ਇੱਕ ਵੀ ਇੱਟ ਨਹੀਂ ਲੱਗੀ। ਕੋਈ ਵੀ ਇਹ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਵੀ ਕੋਈ ਰੋਡ ਬਣ ਗਈ ਜਾਂ ਕਿਸੇ ਪਾਸੇ ਕੋਈ ਇਹਨਾਂ ਨੇ ਰੋਡ ਪੱਕੀ ਕਰਤੀ ਹੈ ਜਾਂ ਕੋਈ ਨਾਲੀ ਪੱਕੀ ਕਰਤੀ ਹੈ, ਕੋਈ ਇਸ ਤਰ੍ਹਾਂ ਦਾ ਕੰਮ ਨਹੀਂ ਹੋਇਆ। ਇਸ ਕਰਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੇ ਕੰਮ ਕੀਤੇ ਹੋਏ ਸੀ, ਜਿੱਥੇ ਉਹ ਖੜ੍ਹੇ ਨੇ ਕੰਮ ਉੱਥੇ ਹੀ ਖੜ੍ਹੇ ਸੀ। ਔਰ ਅੱਜ ਜੇ ਆਪਾਂ ਗੱਲ ਕਰਦੇ ਹਾਂ ਗਾਹਾਂ ਸ਼੍ਰੋਮਣੀ ਅਕਾਲੀ ਦਲ ਆਉਂਦੀ ਆ ਤਾਂ ਮੇਰੇ ਖਿਆਲ 'ਚ ਉਦੋਂ ਹੀ ਕੰਮ ਸਾਰੇ ਦੁਬਾਰਾ ਤੋਂ ਸਟਾਰਟ ਹੋਣਗੇ। ਔਰ ਲੋਕਾਂ ਨੇ ਭਰੋਸਾ ਦਿਵਾਇਆ, ਪੂਰਾ ਉਹਨਾਂ ਨੇ ਭਰੋਸਾ ਦਿਵਾਇਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੀ ਹੁਣ ਤੁਰਾਂਗੇ, ਵੀ ਜਿਹੜੀ ਅਸੀਂ ਪਹਿਲਾਂ ਗਲਤੀ ਕਰ ਚੁੱਕੇ ਹਾਂ ਦੁਬਾਰਾ ਉਹ ਗਲਤੀ ਅਸੀਂ ਨਹੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਪੂਰਾ ਸਮਰਥਨ ਆ ਜੀ। ਇਸ ਵਾਰ ਅਕਾਲੀ ਦਲ ਜ਼ਿੰਦਾਬਾਦ ਹੋਊਗਾ ਜੀ, ਪੂਰੀ ਬਹੁਮਤ ਨਾਲ ਜਿੱਤਾਂਗੇ ਅਸੀਂ। ਹਰਭਜਨ ਸਿੰਘ ਦੋਰਾਹੇ ਤੋਂ ਜੀ।
ਜੀ, ਕਿਸ ਤਰ੍ਹਾਂ ਦੀ ਮੁਹਿੰਮ ਚੱਲ ਰਹੀ ਆ ਚੋਣ ਪ੍ਰਚਾਰ ਨੂੰ ਲੈ ਕੇ?
ਬਹੁਤ ਵਧੀਆ ਜੀ, ਅਕਾਲੀ ਦਲ ਦੀ ਇਸ ਵੇਲੇ ਪੂਰੀ ਚੜ੍ਹਾਈ ਹੈ ਜੀ, ਫਤਿਹ ਹੈ ਪੂਰਾ ਕੰਮ।
ਫਤਿਹਗੜ੍ਹ ਸਾਹਿਬ ਹਲਕਾ ਤੋਂ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਉਮੀਦਵਾਰ?
ਵਿਕਰਮਜੀਤ ਜੀ ਖਾਲਸਾ ਜੀ।
ਕਿਸ ਤਰ੍ਹਾਂ ਦੀ ਲਹਿਰ ਚੱਲ ਰਹੀ ਹੈ ਇੱਕ ਵਾਰ ਫਿਰ ਅਕਾਲੀ ਦਲ?
ਲਹਿਰ ਬਸ ਇੱਕ ਤਰਫਾ ਲਹਿਰ ਹੈ ਇਸ ਵੇਲੇ ਜੀ ਅਕਾਲੀ ਦਲ ਦੀ। ਲੋਕੀ ਦੁਖੀ ਨੇ, ਪਰੇਸ਼ਾਨ ਨੇ ਇਹਨਾਂ ਦੀਆਂ ਲਾਰਿਆਂ ਤੋਂ, ਜਿਹੜੇ ਇਹਨਾਂ ਨੇ ਲਾਰੇ ਲਾਏ ਨੇ ਆ 2.5 ਸਾਲ ਤੋਂ ਐਨ ਬੇਵਕੂਫ ਬਣਾਇਆ ਪੂਰੇ।
ਕਿਹਨਾਂ ਨੇ ਲਾਰੇ ਲਾਏ?
ਆਪ ਪਾਰਟੀ ਨੇ।